ਹਾਂਜੀ, ਸਾਰੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕੱਢ ਲਈ ਆ ਮਸ਼ੀਨ ਤੂੜੀ ਵਾਲੀ ਤੇ ਇਹਨੂੰ ਵਾਸ਼ ਕਰਾਂਗੇ। ਤੇ ਚਲੋ ਹੁਣ ਆਪਾਂ ਕਰਦੇ ਹਾਂ ਬੈਕ, ਅੱਧੀ ਕਰਤੀ ਆ ਵਾਸ਼ ਤੇ ਬਾਅਦ 'ਚ ਬਲੇਡ ਚੇਂਜ ਕਰਾਂਗੇ। ਚਲੋ ਹੁਣ ਇਹਨੂੰ ਧੋ ਕੇ ਬਲੇਡ ਚੇਂਜ ਕਰਾਂਗੇ।
ਇਹਦੇ ਬਲੇਡ ਚੇਂਜ ਕਰਦੇ ਆ ਮਸ਼ੀਨ ਦੇ ਤੇ ਆਹ ਦੇ ਬਲੈਕ ਪਾਤੇ ਆ, ਆਹ ਬਲੈਕ ਬਲੇਡ ਪਾਤੇ ਆਹ। ਤੇ ਪਹਿਲੇ ਆਹ ਦੇ ਆਹ ਪਏ ਆ ਸਿੱਟੇ, ਇਹਨੂੰ ਇਕੱਠੇ ਕਰਾਂਗੇ।
ਹਾਂਜੀ, ਆਪਣੇ ਆਹ ਪਏ ਆ ਬਲੇਟਾਂ ਵਾਲੇ ਡੱਬੇ ਤੇ ਮੂਹਰੇ ਫਿਰਕੀ ਦੀਆਂ ਉਹ ਪਿੰਨਾਂ ਪਈਆਂ, ਉਹ ਵੀ ਆਪਾਂ ਪਾਉਣੀਆਂ। ਤੇ ਹੁਣ ਆਪਾਂ ਮਹਿੰਦਰਾ ਟਰੈਕਟਰ ਦੀ ਸਰਵਿਸ ਕਰਨ ਲੱਗੇ।
ਦੀ ਸਰਵਿਸ ਕੀਤੀ ਆ ਤੇ ਆਹ ਸਾਲੇ ਚ ਪਾਇਆ ਤੇਲ ਮੋਗਲੈਨ ਤੇ ਹੋਰ ਵੀ ਫਿਲਟਰ ਵੀ ਖੋਲ੍ਹ ਕੇ ਕੀਤੇ ਆ ਤੇ ਇਹਨੂੰ ਹੁਣ ਕੱਸਦੇ ਆ। ਹਾਂਜੀ ਜੀ, ਸ਼ੋਕ ਵੀ ਕੱਸ ਦਿੱਤੀ ਆ ਤੇ ਉਹ ਵੀ ਕੱਸ ਦਿੱਤਾ ਤੇ ਹੁਣ ਆਹ ਵੀ ਲਾ ਦਈਏ। ਤੇ ਆਹ ਇੱਧਰ ਸਲਾਂਸਰ ਪਿਆ।
ਹਾਂਜੀ ਜੀ, ਆਪਣਾ ਮਹਿੰਦਰਾ ਟਰੈਕਟਰ ਵੀ ਐਨ ਤਿਆਰ ਹੋ ਗਿਆ, ਸਰਵਿਸ ਸਰਵਿਸ ਕਰਤੀ ਆ। ਤੇ ਹਾਂਜੀ ਜੀ, ਆਪਣੇ ਹੋਲੈਂਡ ਟਰੈਕਟਰ ਦੀ ਹੋ ਗਈ ਸੀ ਸਰਵਿਸ ਤੇ ਉਹ ਖੜ੍ਹਾ ਅੰਦਰ। ਤੇ ਆਪਾਂ ਮਸ਼ੀਨ ਦੇ ਵੀ ਬਲੇਡ ਕੱਸ ਦਿੱਤੇ ਸੀਗੇ ਤੇ ਹੁਣ ਆਪਾਂ ਵੀ ਸਾਰੀ ਸੈੱਟ ਵੈੱਟ ਕਰਾਂਗੇ ਤੇ ਇੱਧਰ ਵੀ ਬਲੇਡ ਪਾਤੇ ਆ ਤੇ ਆਹ ਫਿਰਕੀ ਦੇ ਵੀ ਪਾ।
ਹਾਂਜੀ ਜੀ, ਮਸ਼ੀਨ ਦੇ ਆਪਾਂ ਆਹ ਕੱਸ ਦਿੱਤਾ ਸੀ ਛੇ ਬਲੇਟਾਂ ਵਾਲਾ ਤੇ ਬਲੇਡ ਵੀ ਕੱਸ ਦਿੱਤੇ ਆ ਤੇ ਬਸ ਹੁਣ ਤਿਆਰੀ ਆ ਮਸ਼ੀਨ ਆਪਣੀ। ਬਸ ਆਹ ਰਹਿ ਗਈ ਹੁਣ ਬੈਲਟ ਪਾਉਣ ਵਾਲੀ, ਬੈਲਟ ਵੀ ਪਾ ਦੇਵਾਂਗੇ। ਤੇ ਇੱਧਰ ਛਾਣਨੇ ਹੁੰਦੇ ਆ ਲਾਹ ਕੇ ਰੱਖੇ, ਇਹ ਵੀ ਕੱਸ ਦਿੱਤੇ ਆ। ਤੇ ਆਪਣੀ ਹੁਣ ਬਸ ਮਸ਼ੀਨ ਤਿਆਰੀ ਆ, ਬਸ ਬੈਲਟ ਕੱਸ ਕੇ ਤੇ ਤਿਆਰ ਹੋ ਜਾਣੀ ਆਪਣੀ। ਹਾਂਜੀ ਜੀ, ਆਪਾਂ ਬੈਲਟ ਤਾਂ ਚੜ੍ਹਾ ਦਿੱਤੀ ਸੀ ਆਹ ਤੇ ਹੁਣੇ ਬਸ ਚੜ੍ਹਾ ਕੇ ਹਟੇ ਆ। ਤੇ ਇੱਧਰ ਆਪਾਂ ਇਹ ਖੋਲ੍ਹ ਕੇ ਇਹਦੇ ਜਿੱਦਾਂ ਨਾ ਇਹ ਜਿੱਦਾਂ ਖੜਕਦੀ ਜਿਹੀ ਆ, ਤਾਂ ਕਰਕੇ ਉਹ ਖੋਲ੍ਹ ਕੇ ਇਹਨੂੰ ਚੈੱਕ ਕਰਦੇ ਆ।
ਜੀ, ਆਪਣੀ ਤੂੜੀ ਵਾਲੀ ਮਸ਼ੀਨ ਐਨ ਤਿਆਰ ਆ, ਬੈਲਟ ਤੇ ਚੈਨ ਆਂਦੇ ਚੜ੍ਹ ਗਈ ਆ ਤੇ ਸਾਰੀ ਹੁਣ ਰੈਡੀ ਆ ਤੂੜੀ ਵਾਲੀ ਮਸ਼ੀਨ ਆਪਣੀ। ਹਾਂਜੀ ਜੀ, ਆਪਾਂ ਹੁਣ ਲੱਗੇ ਆ ਤੂੜੀ ਵਾਲੀ ਟਰਾਲੀ ਦੇ ਟਾਇਰ ਤਾਂਹ ਚੱਕ ਕੇ ਬੈਰਿੰਗਾਂ ਨੂੰ ਗਲੀਸ ਕਰਨ ਤੇ ਚਲੋ ਗਲੀਸ ਕਰ। ਹਾਂਜੀ ਜੀ, ਆਪਾਂ ਹੁਣ ਉੱਧਰਲੇ ਟਾਇਰ ਨੂੰ ਵੀ ਗਲੀਸ ਦੇ ਦਿੱਤੀ ਸੀ ਤੇ ਇੱਧਰਲੇ ਟਾਇਰ ਨੂੰ ਵੀ ਦੇ ਦਿੱਤੀ ਆ ਗਲੀਸ। ਤੇ ਇੱਧਰ ਆਪਾਂ ਨਟ ਕੱਸਦੇ ਆ ਤੇ ਆਹ ਜਿਹੜੀ ਗਲੀਸ ਵਾਧੂ ਆ, ਇਹ ਗਲੀਸ ਆਪਾਂ ਲਾਹ ਕੇ ਡੱਬੇ 'ਚ ਪਾਉਂਦੇ ਆ। ਤੇ ਇੱਧਰ ਗਲੀਸ ਐਨ ਰੰਗ ਦੇਖੋ ਤੁਸੀਂ ਕਿੱਦਾਂ ਲਾਲ ਹੋ ਗਿਆ ਪਹਿਲਾਂ। ਆਪਾਂ ਚੱਲਦੇ ਆ ਅੰਦਰਲੀ ਟਰਾਲੀ ਨੂੰ ਗਲੀਸ ਦੇਣ।
ਹਾਂਜੀ ਜੀ, ਆਹ ਵੀ ਟਾਇਰ ਖੋਲ੍ਹ ਦਿੱਤਾ ਹੈ ਆਪਾਂ ਤੇ ਇਹਨੂੰ ਕੱਸਦੇ ਆ ਸੈੱਟ ਕਰਕੇ। ਤੇ ਇੱਧਰ ਹੱਥ ਦੇਖੋ, ਹਾਂਜੀ ਜੀ, ਆਪਣੀ ਟਰਾਲੀ ਵੀ ਐਨ ਤਿਆਰ ਆ ਤੂੜੀ ਬਣਾਉਣ ਵਾਸਤੇ। ਬੈਰਿੰਗਾਂ ਨੂੰ ਗਲੀਸ ਕਰਤੀ ਸੀਗੀ ਤੇ ਹੋਰ ਵੀ ਜੀ ਆਹ ਸ਼ੀਸ਼ਾ ਲਿਆਂਦਾ ਚੇਂਜ ਕਰਕੇ ਤੇ ਆਹ ਪਾਤਾ ਏਅਰ ਗ੍ਰਾਈਂਡਰ ਤੇ। ਆਹ ਵਾ ਟਰੈਕਟਰ ਦੀ ਜਾਲੀ, ਸਾਈਡਾਂ ਵਾਲੀਆਂ ਜਾਲੀਆਂ ਤੇ ਇਹ ਆਪਾਂ ਸੀ ਲਈ ਆ ਤੇ ਇਹਨੂੰ ਵੀ ਲਾਉਂਦੇ ਆ ਇੱਦਾਂ। ਹਾਂਜੀ ਜੀ, ਟਰੈਕਟਰ ਨੂੰ ਵੀ ਜਾਲੀਆਂ ਕਰ ਦਿੱਤੀਆਂ ਸੀ ਤੇ ਆ ਵੀ ਤੇ ਆ ਵੀ ਇਹਨੂੰ ਵੀ ਕਰ ਦਿੱਤੀਆਂ ਤੇ ਇਹ ਵੀ ਹੁਣ ਤਿਆਰ ਆ ਟਰੈਕਟਰ ਵੀ, ਇਹਨੂੰ ਕਰਤਾ ਨਾ ਜਾਊਗਾ ਅੰਦਰ, ਸਾਫ਼ ਰਹੂਗਾ ਅੰਦਰੋਂ।
ਹਾਂਜੀ ਜੀ, ਆਪਾਂ ਲੱਗੇ ਹਾਂ ਹੋਲੈਂਡ ਟਰੈਕਟਰ ਨੂੰ ਧੂਫ ਦੇਣ ਤੇ ਆਪਾਂ ਮੱਥਾ ਟੇਕਦੇ ਹਾਂ ਖੰਡ ਤੇ ਧੂਫ ਦਾ। ਤੇ ਚਲੋ ਹੁਣ ਆਪਾਂ ਤੂੜੀ ਵਾਲੀ ਮਸ਼ੀਨ ਨੂੰ ਦੇਣ ਜਾਂਦੇ ਹਾਂ ਧੂਫ ਤੇ ਉੱਥੇ ਦਿੰਦੇ ਹਾਂ ਤੂੜੀ ਵਾਲੀ ਮਸ਼ੀਨ ਨੂੰ ਧੂਫ ਤੇ ਉੱਥੇ ਮੱਥਾ ਟੇਕ ਕੇ ਬਾਅਦ 'ਚ ਆਪਾਂ ਕਰਾਂਗੇ ਕੰਮ ਸਟਾਰਟ। ਤੇ ਜੀ ਹੁਣ ਆਪਾਂ ਟੇਕ ਲਿਆ ਮੱਥਾ ਤੂੜੀ ਵਾਲੀ ਮਸ਼ੀਨ 'ਤੇ ਵੀ। ਹੁਣ ਆਪਾਂ ਚਲੋ ਇਹ ਪ੍ਰਸ਼ਾਦ ਦਿੰਦੇ ਹਾਂ ਘਰਦਿਆਂ ਨੂੰ ਤੇ ਕਰਦੇ ਹਾਂ ਕੰਮ।
ਜੀ, ਮਸ਼ੀਨ ਪਾ ਲਈ ਸੀ ਆਪਾਂ ਤੂੜੀ ਵਾਲੀ, ਅੱਜ ਪਹਿਲਾ ਦਿਨ ਆ, ਕਰਨ ਲੱਗੇ ਕੰਮ ਸਟਾਰਟ, ਧੂਫ ਦੇ ਲਈ ਆ। ਹਾਂਜੀ, ਪਾ ਲਈ ਆ ਤੂੜੀ ਵਾਲੀ ਮਸ਼ੀਨ ਤੇ ਟਰਾਲੀ ਤੇ ਚਲਾਉਂਦੇ ਆ ਹੁਣ ਇਹਨੂੰ।
ਜੀ ਹੁਣ ਆਪਾਂ ਲੱਗੇ ਹਾਂ ਟਰੈਕਟਰ ਨੂੰ ਖੱਤੇ 'ਚ ਵਾੜਨ ਤੇ ਲੈਂਦੇ ਹਾਂ ਵਾਹਿਗੁਰੂ ਦਾ ਨਾਂ, ਵਾਹਿਗੁਰੂ। ਆਪਾਂ ਲੱਗੇ ਹਾਂ ਤੂੜੀ ਵਾਲੀ ਮਸ਼ੀਨ, ਹੁਣ ਆਪਾਂ ਚਲਾਤੀ ਆ ਤੂੜੀ ਵਾਲੀ ਮਸ਼ੀਨ ਤੇ ਚਲੋ ਬਣਾਉਂਦੇ ਹਾਂ ਤੂੜੀ। ਹਾਂਜੀ ਹੁਣ ਆਪਾਂ ਪਹਿਲਾ ਗੇੜਾ ਲਾ ਆਂਦਾ ਸੀ, ਹੁਣ ਆਪਾਂ ਦੂਜਾ ਗੇੜਾ ਲਾਉਣ ਲੱਗੇ ਹਾਂ ਤੇ ਅੱਧੀ ਕੁ ਟਰਾਲੀ ਹੋ ਗਈ ਆਪਣੀ ਤੇ ਲਾਂਘਾ ਬਹੁਤ ਜ਼ਿਆਦਾ ਆ। ਹਾਂਜੀ ਜੀ, ਇੱਧਰ ਪਹਿਲੇ ਕਿਆਰੇ 'ਚ ਤੂੜੀ ਬਣ ਚੱਲੀ ਆ ਤੇ ਹੁਣ ਆਪਾਂ ਦੂਜੇ ਕਿਆਰੇ 'ਚ ਜਾਵਾਂਗੇ ਤੂੜੀ ਬਣਾਉਣ। ਤੇ ਚਲੋ ਹੁਣ ਆਪਾਂ ਦੂਜੇ ਕਿਆਰੇ 'ਚ ਜਾਂਦੇ ਹਾਂ ਤੂੜੀ ਬਣਾਉਣ।
ਟਰਾਲੀ ਆਪਾਂ ਭਰ ਲਈ ਸੀ, ਆ ਮਹਿੰਦਰੇ ਮਗਰ ਪਾ ਲਈ ਆ ਤੇ ਹੁਣ ਲੈ ਕੇ ਚੱਲੇ ਆ। ਤੇ ਆਪਣੀ ਮਸ਼ੀਨ ਚੱਲ ਪਈ, ਆਪਾਂ ਵੀ ਲੈ ਕੇ ਚੱਲੇ ਆ ਟਰਾਲੀ ਨੂੰ। ਆਹ ਆਪਾਂ ਇੱਕ ਕਿਆਰਾ ਬਣਾ ਲਿਆ ਆ।
ਜੀ, ਆਪਾਂ ਪਹਿਲੀ ਟਰਾਲੀ ਲਾ ਆਂਦੀ ਸੀ ਤੇ ਹੁਣ ਆਪਾਂ ਦੂਜੀ ਟਰਾਲੀ ਲੈਣ ਜਾਂਦੇ ਹਾਂ। ਤੇ ਇੱਧਰ ਆ ਗਈ ਆਪਣੀ ਖੱਤੇ 'ਚ ਮਸ਼ੀਨ।
ਆ ਜੀ ਬਣਾਉਣੇ ਆ, ਦੂਜੀ ਟਰਾਲੀ ਆ ਆਪਣੀ, ਉੱਧਰੋਂ ਬਣ ਗਈ ਸੀ ਤੇ ਆਹ ਲੈ ਕੇ ਚੱਲੇ ਆ।
ਹਾਂਜੀ ਜੀ, ਆਪਾਂ ਟਰਾਲੀ ਪਾ ਕੇ ਲਿਆਂਦੀ ਸੀ ਤੇ ਇੱਧਰ ਵੀ ਚੱਲਣ ਲੱਗੀ ਆਪਣੀ ਮਸ਼ੀਨ ਤੇ ਆਪਾਂ ਲੈ ਕੇ ਚੱਲੇ ਆਂ। ਹਾਂਜੀ ਜੀ, ਆਪਾਂ ਚੱਲੇ ਆਂ ਟਰਾਲੀ ਦੇ ਟਾਇਰ 'ਚ ਹਵਾ ਭਰਾਉਣ, ਇਹਦੇ ਹਵਾ ਘੱਟ ਆ। ਹਾਂਜੀ ਜੀ, ਆਹ ਟਾਇਰ 'ਚ ਹਵਾ ਘੱਟ ਆ ਤੇ ਇੱਥੇ ਆ ਗਏ ਸੀ ਆਪਾਂ।
ਹਾਂਜੀ ਜੀ, ਆਪਾਂ ਹਵਾ ਭਰਾ ਲਿਆਂਦੀ ਸੀ। ਹੁਣ ਆਪਾਂ ਤੀਜੀ ਟਰਾਲੀ ਪਾਵਾਂਗੇ। ਚਲੋ ਹੁਣ ਆਪਾਂ ਜਾਂਦੇ ਆਂ ਕੱਟੇ 'ਚ, ਉੱਥੇ ਜਾ ਕੇ ਮਿਲਦੇ ਆਂ ਤੁਹਾਨੂੰ ਕੱਟੇ 'ਚ।
ਹਾਂਜੀ ਜੀ, ਆਪਾਂ ਆ ਗਏ ਸੀਗੇ ਟਰਾਲੀ 'ਚ ਹਵਾ ਭਰਾ ਕੇ। ਵਧੀਆ ਟਰਾਲੀ ਜੀ, ਆ ਪਾਤੀ ਆ ਟਰਾਲੀ ਤੇ ਹੁਣ ਆਪਾਂ ਵੀ ਚੱਲੇ ਆਂ ਲੈ ਕੇ ਇਹਨੂੰ ਟਰਾਲੀ ਨੂੰ। ਇੱਧਰ ਚੱਲ ਪਈ ਆ ਤੂੜੀ ਵਾਲੀ ਮਸ਼ੀਨ। ਹਾਂਜੀ ਜੀ, ਇੱਧਰ ਆਪਾਂ ਬਣਾਵਾਂਗੇ ਤੂੜੀ। ਇੱਧਰ ਤੁਸੀਂ ਦੇਖੋ ਲਾਂਗਾ ਤੇ ਸਾਡਾ ਚਾਚਾ ਜੀ ਦੇਖਣ ਲੱਗੇ ਆ, ਲਾਂਗਾ ਚੈੱਕ ਕਰਦੇ ਆ ਤੇ ਲਾਂਗਾ ਦੇਖਦੇ ਆ। ਇਹ ਵੱਢੀ ਆ ਕਣਕ, ਮੀਂਹ 'ਚ ਵੱਢੀ ਆ ਇਹ ਕਣਕ ਇਹਨਾਂ ਨੇ, ਤਾਂ ਕਰਕੇ ਨਾ ਥੱਲਿਓਂ, ਉੱਪਰੋਂ ਤਾਂ ਲਾਂਗਾ ਸੁੱਕਾ ਆ, ਥੱਲਿਓਂ ਥੋੜ੍ਹਾ ਥੋੜ੍ਹਾ ਗਿੱਲਾ ਆ। ਬਾਕੀ ਦੇਖਦੇ ਆ ਬਈ ਕਿੱਦਾਂ ਹੋਊਗੀ। ਹਾਂਜੀ ਜੀ, ਹਵਾ ਫਿਰੀ ਤੇ ਫੇਰ ਬਣਾਉਂਦੇ ਆ ਤੂੜੀ। ਹਾਂਜੀ ਜੀ, ਆਪਾਂ ਚੱਲੇ ਆਂ ਹੁਣ ਤੇ ਫੇਰ ਬਣਾਵਾਂਗੇ ਉੱਥੇ ਤੂੜੀ, ਤੇ ਤੂੜੀ ਵਾਲੀ ਮਸ਼ੀਨ ਤੇ ਟਰਾਲੀਆਂ। ਹਾਂਜੀ ਜੀ, ਆਪਾਂ ਪਹੁੰਚ ਗਏ ਆਂ ਉੱਥੇ।
ਹਾਂਜੀ ਜੀ, ਪਹੁੰਚ ਗਏ ਸੀ ਗੱਤੇ 'ਚ। ਹਾਂਜੀ ਜੀ, ਆਪਣਾ ਟਰੈਕਟਰ ਚੱਲ ਪਿਆ ਆ ਤੇ ਆਪਾਂ ਹੁਣ ਟਰੈਕਟਰ ਲੈ ਕੇ ਚੱਲੇ ਆ ਸਵਰਾਜ। ਹਾਂਜੀ ਗਾਇਸ, ਆਪਾਂ ਕੱਢ ਲਿਆਂਦਾ ਸਵਰਾਜ। ਜੀ ਗਾਇਸ, ਆਪਾਂ ਚਲਾਉਣ ਲੱਗ
ਹਾਂਜੀ ਜੀ, ਚੌਥੀ ਟਰਾਲੀ ਪਾ ਕੇ ਖੜ੍ਹੀ ਕਰ।
ਤੋਂ ਸਟਾਰਟ ਹੋਏ ਸੀਗੇ ਤੇ ਆ ਵੀ ਗੱਤਾ ਬਣਾ ਦਿੱਤਾ ਆ ਆਪਾਂ ਤੇ ਆਹ ਗੱਤਾ ਰਹਿ ਗਿਆ ਆ। ਤੇ ਇਹ ਚੌਥੀ ਟਰਾਲੀ, ਇਹ ਪੰਜਵੀਂ ਟਰਾਲੀ ਚੱਲੀ ਗਿਆ ਇਹ। ਤੇ ਆਪਾਂ ਹੁਣ ਮੌਸਮ ਤੁਸੀਂ ਚੈੱਕ ਕਰੋ ਕਿੱਦਾਂ ਬੱਦਲਾ ਜਿਹਾ ਹੋਇਆ ਪਿਆ ਆ। ਤੇ ਇੱਧਰ ਅਜੇ ਟਾਈਮ ਤਾਂ ਸ਼ਾਮ ਦੇ 4 ਵਜੇ ਆ ਤੇ ਮੌਸਮ ਚੈੱਕ ਕਰੋ, ਮੀਂਹ ਵਾਲਾ ਹੋਇਆ ਪਿਆ ਆ। ਤੇ ਹਾਂਜੀ, ਆਪਾਂ ਟਰਾਲੀ ਕੱਢਦੇ ਆ ਤੇ ਫੇਰ ਬਾਅਦ ਚ ਬਾਬਾ ਲੈ ਕੇ ਆਉਂਦਾ ਟਰੈਕਟਰ ਸਵਰਾਜ। ਤੇ ਆਪਾਂ ਪਹਿਲਾਂ ਹੁਣ ਟਰਾਲੀ ਕੱਢ ਲਈਏ, ਲੇਬਰ ਚੱਕ ਦਿੰਦੇ ਆ।
ਹਾਂਜੀ ਜੀ, ਇੱਧਰ ਦੇਖੋ ਗੜਦਾ ਲੱਗਾ, ਆਪਾਂ ਇਹਨੂੰ ਸਾਫ਼ ਕਰ ਦਈਏ। ਦੇਖੋ।
ਹਾਂਜੀ ਜੀ, ਛੇਵੀਂ ਟਰਾਲੀ ਲੈ ਕੇ ਚੱਲੇ ਆ। ਹੁਣ ਆਪਾਂ ਸੱਤਵੀਂ ਟਰਾਲੀ ਬਣਾਉਣੀ ਆ। ਤੇ ਨਾੜ ਦੇਖੋ ਤੁਸੀਂ ਕਿੰਨਾ ਭਾਰਾ ਆ ਤੇ ਕਲੱਚ ਬਹੁਤ ਦੇਣਾ ਪੈਂਦਾ। ਤੇ ਹਾਂਜੀ ਜੀ, ਆਪਾਂ ਤੇਲ ਪਾ ਲਿਆ ਸੀ ਟਰੈਕਟਰ 'ਚ ਤੇ ਹੁਣ ਆਪਾਂ ਇੱਧਰ ਦੇਖੋ ਤੁਸੀਂ ਇੰਨਾ ਲਾਂਗਾ ਰਗੜਤਾ।
ਸੱਤਵੀਂ ਟਰਾਲੀ ਚੱਲੀ ਆ ਇਹ। ਹਾਂਜੀ, ਆਪਾਂ ਸੱਤਵੀਂ ਟਰਾਲੀ ਲੈ ਕੇ ਚੱਲੇ ਆ। ਤੇ ਇੱਧਰ ਆ ਸਾਰੀ ਬਣਾਤੀ ਆ ਤੂੜੀ ਤੇ ਬਸ ਥੋੜ੍ਹੀ ਜਿਹੀ ਰਹਿ ਗਈ ਆ ਇੱਧਰ। ਤੇ ਹਾਂਜੀ ਗਾਇਸ, ਅੱਠ ਟਰਾਲੀਆਂ ਬਣਾਤੀਆਂ ਆ ਤੇ ਆਪਾਂ ਹੁਣ ਚੱਲੇ ਆ। ਹਾਂਜੀ ਜੀ, ਹੁਣ ਜਾਂਦੇ ਆ ਆਪਾਂ ਘਰ ਨੂੰ। ਤੂੜੀ ਆ ਭਾਈ ਪਾਈ ਆ। ਹਾਂਜੀ, ਆਪਾਂ ਟਰਾਲੀ ਕੱਢ ਆਂਦੀ ਆ।
ਨੇ ਚੀਕਾਂ ਦੇ ਕੇ ਗੱਡੀਆਂ ਨੇ ਕਾਲੀਆਂ, ਅੱਧੀ ਅੱਧੀ ਇੰਚ ਦੇ ਦੀ ਉੱਚੀਆਂ ਟਰਾਲੀਆਂ। ਹੈ ਤੇਰਾ ਨਾਮ ਪਰ ਸਾਡਾ ਬੋਲਦਾ, ਕੰਨ ਦਾ ਬੱਚਾ ਨੀ ਮੇਰੇ ਵੈਰੀ ਟੋਲਦਾ।
ਹਾਂਜੀ ਜੀ, ਇਹਨੂੰ ਟਰੈਕਟਰ ਨੂੰ ਸਟਾਰਟ ਕਰਕੇ ਲਾਉਂਦੇ ਲਾਗੇ ਤੇ ਹਵਾ ਮਾਰਦੇ ਆ ਇਹਦੇ ਨਾਲ, ਸਾਫ਼ ਕਰ ਲੈਂਦੇ ਆ। ਜੀ, ਆਪਾਂ ਖੋਲ੍ਹਿਆ ਜੀ ਏਅਰ ਗ੍ਰਾਈਂਡਰ ਤੇ ਇਹਨੂੰ ਕਰਦੇ ਹਾਂ ਸਾਫ਼। ਹਾਂਜੀ ਜੀ, ਆਪਾਂ ਖੋਲ੍ਹਿਆ, ਦੇਖੋ ਕਿੰਨੀ ਗਰਦ ਆ ਇਹਦੇ ਅੰਦਰ ਤੇ ਇਹਨੂੰ ਝਾੜਦੇ ਹਾਂ ਸ਼ੀਸ਼ੇ ਨੂੰ। ਹਾਂਜੀ ਜੀ, ਆਹ ਕਰ ਲਿਆ ਜੀ ਸਾਫ਼ ਤੇ ਹੁਣ ਇਹਦੀ ਜਾਲੀ ਕੱਸ ਕੇ ਤੇ ਇਹਨੂੰ ਲਾਉ। ਹਾਂਜੀ, ਇੱਧਰ ਦੇਖੋ ਤੁਸੀਂ ਕਿੱਦਾਂ ਪਈ ਆ ਗਰਦ। ਹਾਂਜੀ ਜੀ, ਕਰ ਦਿੱਤਾ ਹੈ ਟਰੈਕਟਰ ਸਾਫ਼ ਤੇ ਬਣਾਵਾਂਗੇ ਅੱਜ ਤੂੜੀ। ਜੀ, ਸਲੰਗੇ ਦੇ ਨਾਲ ਤੂੜੀ ਅੰਦਰ ਕਰਨ ਲੱਗੇ ਆ। ਚਲੋ ਕਰਦੇ ਆ ਇਹਨੂੰ। ਹਾਂਜੀ ਜੀ, ਅੱਜ ਆਪਣੇ ਤੂੜੀ ਬਣਾਉਣ ਲੱਗੇ ਆ ਤੇ ਚਲੋ ਹੁਣ ਚੱਲਦੇ ਆ, ਤੂੜੀ ਬਣਾਉਂਦੇ ਆ ਆਪਣੇ। ਤੇ ਟਰਾਲੀ ਪਾ ਲਈ ਆ। ਟਰਾਲੀ ਆ ਆਹ ਕੱਤੇ ਦੀ ਬਣਾਉਣ ਲੱਗੇ ਆ ਤੂੜੀ ਤੇ ਬਾਅਦ 'ਚ ਫਿਰ ਉੱਧਰ ਬਣਾਵਾਂਗੇ।
ਹਾਂਜੀ ਜੀ, ਆਪਣੀ ਪਹਿਲੀ ਟਰਾਲੀ ਬਣ ਗਈ ਆ। ਆਪਾਂ ਪਹਿਲੀ ਟਰਾਲੀ ਇਹ ਲੈ ਕੇ ਚੱਲੇ ਅੱਜ ਦੀ। ਹਾਂਜੀ ਜੀ, ਪਹਿਲੀ ਟਰਾਲੀ ਲਿਆ ਕੇ ਲਾਤੀ ਆ ਬੈਕ ਆਪਾਂ। ਹਾਂਜੀ ਜੀ, ਆਪਾਂ ਲੈ ਕੇ ਚੱਲੇ ਹੁਣ ਦੂਜੀ ਟਰਾਲੀ ਲੈਣ ਚੱਲੇ ਆ ਤੇ ਪਹਿਲੀ ਟਰਾਲੀ ਆਪਾਂ ਲਾ ਲਈ ਸੀ। ਆਪਣੀ ਟਰਾਲੀ ਕੱਢ ਕੇ ਖੜਾ ਚਾਚਾ ਤੇ ਚਲੋ ਪਾ ਕੇ ਲਿਆਉਣੇ ਆ। ਜੀ, ਚਲੋ ਕੱਢ ਕੇ ਤੇ ਦੂਜੀ ਟਰਾਲੀ ਪਾਉਨੇ ਆ ਤੇ ਉੱਧਰ ਆਪਣੇ ਭਰੀ ਖੜੀ ਆ ਟਰਾਲੀ ਵੀ। ਆਪਾਂ ਟਰਾਲੀ ਪਾਤੀ ਸੀਗੀ ਤੇ ਹੁਣ ਆਹ ਵੀ ਲੈ ਕੇ ਚੱਲੇ ਆ ਆਪਾਂ। ਤੇ ਆਪਣੀ ਚੱਲ ਪਈ ਆ ਤੂੜੀ ਵਾਲੀ। ਜੀ ਆਪਣੇ ਚੱਲਦੇ, ਆਪਾਂ ਵੀ ਲਈ ਜਾਂਦੇ ਆ ਵਾ ਟਰਾਲੀ ਨੂੰ। ਹਾਂਜੀ ਜੀ, ਹੁਣ ਦੂਜੀ ਟਰਾਲੀ ਵੀ ਲਿਆ ਕੇ ਲਾਤੀ ਆ ਅੰਦਰ। ਹਾਂਜੀ ਜੀ, ਆਪਣੇ ਆਹ ਦੇਖ ਲਓ, ਟਰਾਲੀ ਦੀ ਹੁੱਕ ਨਟ ਟੁੱਟ ਗਿਆ ਤੇ ਆਹ ਦੇ ਹੁਣ ਚਲੋ ਇਹਨੂੰ ਕਰਦੇ ਆ ਸੈੱਟ ਵੈਟ। ਜਿਹੜੇ ਤੋਂ ਡਰਦੇ ਸੀ ਉਹੀ ਕੰਮ ਹੋ ਗਿਆ। ਅੱਧੀ ਟਰਾਲੀ ਭਰੀ ਆ ਹਜੇ। ਇੱਥੋਂ ਆਪਾਂ ਕੱਢ ਕੇ ਤੇ ਆਪਾਂ ਸਰੀਆ ਪਾ ਲਿਆ ਆ ਤੇ ਇੱਥੇ ਹੁਣ ਸਟੈਂਡ ਤੇ ਖੜੀ ਕਰ ਲਈ ਸੀ ਟਰਾਲੀ ਤੇ ਚਲੋ ਪਾ ਕੇ ਬਣਾਉਨੇ ਆ ਤੂੜੀ। ਹਾਂਜੀ ਜੀ, ਮਸ਼ੀਨ ਚਲਾਤੀ ਆਪਾਂ ਪਾ ਕੇ ਟਰਾਲੀ। ਜੀ ਆਪਾਂ ਸਕੂਟਰੀ ਵੀ ਖੱਤੇ 'ਚ ਲਿਆਂਦੀ ਸੀ ਤੇ ਚਲੋ ਹੁਣ ਆਪਾਂ ਫੱਟ ਲਾਉਂਦੇ ਆ।
ਆਪਣੀ ਟਰਾਲੀ ਭਰ ਚੁੱਕੀ ਸੀ ਤੇ ਤੂੜੀ ਅੰਦਰ ਕਰਕੇ ਆਉਣਗੇ ਤੇ ਆਪਾਂ ਓਨਾ ਟਾਈਮ ਬੰਦ ਕਰਕੇ ਇਹਨੂੰ ਬ੍ਰੇਕ ਦੇ ਕੇ ਬੰਦ ਕਰ ਦਿੰਦੇ ਹਾਂ। ਕਰ ਦਿੱਤਾ ਬੰਦ। ਹਾਂਜੀ, ਖੜ੍ਹਾ ਕਰ ਦਿੱਤਾ ਟਰੈਕਟਰ। ਆਪਣੀ ਮਸ਼ੀਨ ਚੱਲ ਪਈ ਆ ਤੇ ਆਪਾਂ ਹੁਣ ਤੀਜੀ ਟਰਾਲੀ ਲੈ ਕੇ ਚੱਲੇ ਆ ਤੂੜੀ ਵਾਲੀ। ਇੱਧਰ ਆਪਣੀ ਮਸ਼ੀਨ ਚੱਲਦੀ ਆ। ਜੀ, ਆਪਾਂ ਹੁਣ ਚੌਥੀ ਟਰਾਲੀ ਲੈਣ ਚੱਲੇ ਆ ਤੇ ਤਿੰਨ ਲਾਤੀਆਂ ਆ ਟਰਾਲੀਆਂ ਤੇ ਚੌਥੀ ਬਸ ਲੈਣ ਜਾਂਦੇ ਆ ਤੇ ਬਸ ਭਰਤੀ ਆ ਚੌਥੀ ਟਰਾਲੀ ਉਹ। ਹਾਂਜੀ ਜੀ, ਆਪਾਂ ਲੈ ਆਏ ਸੀ, ਬਸ ਥੋੜ੍ਹੀ ਰਹਿ ਚੱਲੀ ਆ ਟਰਾਲੀ ਭਰਨ ਵਾਲੀ ਤੇ ਤੁਹਾਨੂੰ ਹੁਣ ਛੱਲੇ ਬਣਾ ਕੇ ਦਿਖਾਲਦੇ ਹਾਂ। ਹਾਂਜੀ ਜੀ, ਆਪਾਂ ਚੌਥੀ ਟਰਾਲੀ ਪਾ ਲਈ ਸੀ ਤੇ ਇੱਧਰ ਚੱਲਣ ਲੱਗੀ ਆਪਣੀ ਮਸ਼ੀਨ ਤੇ ਆਪਾਂ ਇਹਨੂੰ ਪਾ ਕੇ ਲਈ ਜਾਂਦੇ ਹਾਂ ਟਰਾਲੀ। ਖੜ੍ਹੀ ਕਰ ਦਿੱਤੀ ਆ ਟਰਾਲੀ ਤੇ ਆਪਾਂ ਮਸ਼ੀਨ ਚਲਾ ਲੈਂਦੇ ਹਾਂ ਤੇ ਲੈ ਜੂਗਾ ਚਾਚਾ। ਛੇਵੀਂ ਟਰਾਲੀ ਭਰਨ ਲੱਗੇ ਹਾਂ।
ਹਾਂਜੀ ਜੀ, ਆਪਾਂ ਛੇਵੀਂ ਟਰਾਲੀ ਭਰ ਦਿੱਤੀ ਆ ਤੇ ਆਹ ਲੈ ਕੇ ਜਾਂਦੇ ਆਂ। ਜੀ ਗਾਇਸ, ਇਹ ਆਪਾਂ ਟਰਾਲੀ ਪਾ ਕੇ ਲੈ ਕੇ ਜਾਂਦੇ ਆਂ, ਛੇਵੀਂ ਟਰਾਲੀ। ਹਾਂਜੀ ਜੀ, ਆਪਾਂ ਆਹ ਟਰਾਲੀ ਇੱਥੇ ਕੱਢ ਦਿੱਤੀ ਸੀ, ਆਹ ਆਪਾਂ ਪਾ ਲਈ ਆ ਇੱਥੋਂ ਤੇ ਇਹ ਆਪਾਂ ਲੈ ਕੇ ਚੱਲੇ ਆਂ। ਹਾਂਜੀ ਜੀ, ਟਰੈਕਟਰ ਲੈ ਕੇ ਚੱਲੇ ਆਂ, ਮਗਰ ਮਸ਼ੀਨ ਵੀ ਲੈ ਕੇ ਆਉਣ ਲੱਗਾ ਚਾਚਾ, ਤੇ ਆਪਾਂ ਉੱਥੇ ਕੱਢ ਦਿੱਤੀਆਂ ਟਰਾਲੀਆਂ ਤੇ ਲੈ ਕੇ ਜਾਂਦੇ ਆਂ।
ਜੀ ਹੁਣ ਆਪਾਂ ਜਾਂਦੇ ਆਂ ਘਰ ਨੂੰ ਤੇ ਇਹ ਇੰਨਾ ਕੁ ਵਲੌਗ ਵਧੀਆ ਲੱਗੂ, ਪਲੀਜ਼ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।